ਹਾਂਜੀ ਦੋਸਤੋ, ਕਿਸਾਨ ਵੀਰਾਂ ਲਈ ਇਹ ਬੜੀ ਅਹਿਮ ਜਾਣਕਾਰੀ ਵਾਲੀ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਵੀ ਵੀਰ ਵੇਖੇ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੇ। ਤਾਂ ਤੁਹਾਨੂੰ ਸਾਹਮਣੇ ਤੁਸੀਂ ਵੇਖ ਰਹੇ ਹੋ, ਸਰੋਂ ਦੀ ਆਪਾਂ ਜਿਹੜੀ ਜਾਣਕਾਰੀ ਆ ਉਹ ਕਿਸਾਨ ਵੀਰਾਂ ਵਾਸਤੇ ਲੈ ਕੇ ਆਏ ਆ। ਜਿਵੇਂ ਆਪਾਂ ਨਰਮੇ ਦੀ ਜਿਹੜੀ ਜਾਣਕਾਰੀ ਹੈ, ਰੇਟ ਹੈ ਜਿਹੜੀ ਉਹਦੀ ਲੈ ਕੇ ਆਉਂਦੇ ਸੀ, ਤਾਂ ਉਵੇਂ ਹੁਣ ਆਪਾਂ ਸਰੋਂ ਦੀ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਹਮਣੇ ਤੁਸੀਂ ਵੇਖ ਸਕਦੇ ਹੋ, ਅੱਜ ਤਰੀਕ ਦੀ ਗੱਲ ਕਰੀਏ ਤਾਂ ਅੱਜ 21 ਮਈ 2024 ਦਿਨ ਮੰਗਲਵਾਰ ਦੇ ਵਿੱਚ ਜਿਹੜਾ ਸਰੋਂ ਦਾ ਕੀ ਭਾਅ ਰਿਹਾ ਅਬੋਹਰ ਮੰਡੀ ਦੇ ਵਿੱਚ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤੇ ਜਿੰਨੇ ਵੀ ਵੀਰ ਜੁੜਨ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਅਬੋਹਰ ਦੇ ਤਸਵੀਰਾਂ ਜਿਹੜੀਆਂ ਅਬੋਹਰ ਦੀ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਅੱਜ ਅਬੋਹਰ ਮੰਡੀ ਦੇ ਵਿੱਚ 21 ਮਈ 2024 ਨੂੰ ਜਿਹੜਾ ਸਰੋਂ ਹੈ ਉਹ ਕਰੀਬ 200 ਕੁਇੰਟਲ ਸਰੋਂ ਦੀ ਆਮਦ ਹੈ ਜਿਹੜੀ ਮੰਡੀ ਦੇ ਵਿੱਚ ਹੋਈ ਹੈ। ਤੇ ਅੱਜ ਦੇ ਭਾਅ ਦੀ ਗੱਲ ਕਰੀਏ ਤਾਂ ਅੱਜ ਮੰਡੀ ਦੇ ਵਿੱਚ ਜਿਹੜਾ ਸਰੋਂ ਦਾ ਭਾਅ ਉਹ 5690 ਰੁਪਏ ਪ੍ਰਤੀ ਕੁਇੰਟਲ ਜਿਹੜਾ ਉਹ ਦਰਜ ਕੀਤਾ ਗਿਆ ਤੇ ਐਵਰੇਜ ਭਾਅ ਜਿਹੜਾ ਉਹ 5250 ਰਿਹਾ। ਤਾਂ ਅਬੋਹਰ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਬੋਲੀ ਦਾ ਮੈਂ ਤੁਹਾਨੂੰ ਦੱਸਦਾ ਵੀ ਅੱਜ ਜਿਹੜੀ 5690 ਰੁਪਏ ਸਰੋਂ ਹੈ ਉਹ ਉੱਚੀ ਵਿਕੀ ਹੈ ਤੇ ਆਮ ਜਿਹੜਾ ਭਾਅ ਉਹ 5250 ਰੁਪਏ ਰਿਹਾ ਹੈ। ਅਬੋਹਰ ਮੰਡੀ ਦੇ ਵਿੱਚ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤੇ ਬੋਲੀ ਬਾਰੇ ਮੈਂ ਜਾਣਕਾਰੀ ਦੇ ਦਾਂ ਵੀਰੋ ਕਿ ਸਰੋਂ ਦੀ ਜਿਹੜੀ ਬੋਲੀ ਹੈ ਉਹ ਹਰ ਰੋਜ਼ 10:30 ਵਜੇ ਹੁੰਦੀ ਹੈ। ਸਵੇਰੇ 10:30 ਵਜੇ ਬੋਲੀ ਹੁੰਦੀ ਹੈ ਸਰੋਂ ਦੀ। ਜੇਕਰ ਕਿਸੇ ਵੀਰ ਨੇ ਸਰੋਂ ਵੇਚਣੀ ਹੋਵੇ, ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਲਾਈਵ ਬੋਲੀ ਹੈ ਜਿਹੜੀ ਉਹ ਸਰੋਂ ਦੀ ਵਿਖਾ ਸਕੀਏ। ਤੇ ਜਿੰਨੇ ਵੀ ਵੀਰ ਜੁੜਨ, ਕਿਸਾਨ ਵੀਰਾਂ ਲਈ ਅਹਿਮ ਜਾਣਕਾਰੀ ਹੈ, ਤਾਂ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਸ਼ੇਅਰ ਕਰੋਗੇ ਤਾਂ ਜਾਣਕਾਰੀ ਕਿਸਾਨਾਂ ਤੱਕ ਪਹੁੰਚੂਗੀ। ਭਾਅ ਦੀ ਗੱਲ ਦੱਸੀਏ ਤਾਂ ਭਾਅ ਜਿਹੜਾ ਉਹ 5690 ਰੁਪਏ ਅੱਜ ਵਿਕਿਆ। ਕੱਲ ਸਰੋਂ ਹੈ ਜਿਹੜੀ ਉਹ 5660 ਰੁਪਏ ਵਿਕੀ ਸੀ ਤੇ ਅੱਜ 30 ਰੁਪਏ ਹੋਰ ਉੱਚਾ ਹੋ ਗਿਆ। 5690 ਰੁਪਏ ਜਿਹੜੀ ਸਰੋਂ ਹੈ ਉਹ ਅਬੋਹਰ ਮੰਡੀ ਦੇ ਵਿੱਚ ਵਿਕੀ ਹੈ। ਤਾਂ ਭਾਅ ਦੇ ਵਿੱਚ ਜਿਹੜੀ ਤੇਜ਼ੀ ਹੈ ਥੋੜੀ ਬਹੁਤੀ ਤੁਸੀਂ ਵੇਖ ਸਕਦੇ ਹੋ। ਕੱਲ ਜਿਵੇਂ 5660 ਤੇ ਅੱਜ 5690 ਰੁਪਏ ਪ੍ਰਤੀ ਕੁਇੰਟਲ ਉੱਚਾ ਜਿਹੜਾ ਰੇਟ ਹੈ ਉਹ ਸਰੋਂ ਦਾ ਰਿਹਾ। ਤਾਂ ਜਿਹੜੇ ਵੀ ਕਿਸਾਨ ਵੀਰ ਹੈ ਉਹ ਜੇਕਰ ਸਰੋਂ ਲੈ ਕੇ ਆਉਣਾ ਚਾਹੁੰਦੇ ਆ ਤਾਂ ਉਹ 10:30 ਵਜੇ ਬੋਲੀ ਹੈ ਜਿਹੜੀ ਹੁਣ ਹੁੰਦੀ ਹੈ। 10:30 ਵਜੇ ਸਵੇਰੇ ਬੋਲੀ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਗਰਮੀ ਦੇ ਮੱਦੇਨਜ਼ਰ ਮਾਰਕੀਟ ਕਮੇਟੀ ਵੱਲੋਂ ਜਿਹੜਾ ਇਹ ਟਾਈਮ ਹੈ ਉਹ ਬਦਲਿਆ ਗਿਆ। ਪਹਿਲਾਂ 12 ਵਜੇ ਹੁੰਦੀ ਸੀ ਤਾਂ ਹੁਣ 10:30 ਵਜੇ ਹੁੰਦੀ ਹੈ। ਆਮਦ ਦੀ ਗੱਲ ਕਰੀਏ ਤਾਂ 200-250 ਕੁਇੰਟਲ ਆਮਦ ਜਿਹੜੀ ਮੰਡੀ ਦੇ ਵਿੱਚ, ਅਬੋਹਰ ਮੰਡੀ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਆਮਦ 200-250 ਕੁਇੰਟਲ ਜਿਹੜੀ ਡੇਲੀ ਮੰਡੀ ਦੇ ਵਿੱਚ ਹੋ ਰਹੀ ਹੈ। ਹੋਰ ਮੰਡੀਆਂ ਦੇ ਵਿੱਚ ਸਰੋਂ ਦੇ ਕੀ ਭਾਅ ਹੈ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਪਰ ਸਾਨੂੰ ਪਤਾ ਲੱਗਿਆ ਕਿ ਗੰਗਾਨਗਰ ਦੇ ਵਿੱਚ ਵੀ ਜਿਹੜਾ ਭਾਅ ਉਹ 5650 ਜਾਂ 5600 ਰੁਪਏ ਇੱਥੇ ਹੀ ਚੱਲ ਰਿਹਾ। ਤਾਂ ਮੰਡੀ ਅਬੋਹਰ ਦੇ ਵਿੱਚ ਅੱਜ 5690 ਰੁਪਏ ਜਿਹੜਾ ਸਰੋਂ ਹੈ ਉਹ ਵਿਕੀ ਹੈ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਸਾਡੇ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।